ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਇੱਥੇ ਸਟਾਫ ਭੇਜੋ। 16 ਲੱਖ
ਫਰੀਦਕੋਟ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
SBI ਲੁਟੇਰੀ ਬੈਂਕ ਦੇ ਮੁਲਾਜ਼ਮ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਫਰੀਦਕੋਟ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। SBI bank ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। SBI bank ਦੇ ਮੁਲਾਜ਼ਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀ ਲੁੱਟੀ ਪੂੰਜੀ ਵਾਪਸ ਕਰੋ, ਸਾਡੀ ਲੁੱਟੇ ਪੈਸੇ ਵਾਪਸ ਕਰੋ। ਮੁਲਾਜ਼ਮਾਂ ਦੇ ਨਾਲ ਮਲਿਆ ਹੋਇਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਦਾ ਇੱਕ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਜਿਹੜਾ ਜ਼ਿੰਮੇਦਾਰ ਹੈ।
ਕੀ ਹੋਇਆ ਜੀ ਤੁਹਾਡੇ ਨਾਲ?
7 ਲੱਖ ਰੁਪਇਆ ਮੇਰਾ।
ਤੋਂ ਲੈ ਕੇ ਤੋਂ ਵੱਡਾ ਮੁਲਾਜ਼ਮ ਇੱਥੋਂ।
ਅੱਛਾ।
ਉਸ ਤੋਂ ਬਾਅਦ ਸਾਡੇ ਖਾਤੇ 'ਚ ਜਿਹੜੇ ਪੈਸੇ ਸੀ, ਕਦੇ ਕਿਸੇ ਦੇ ਨਾਲ ਪਾ ਕੇ ਕੱਢ ਤੇ ਕੈਸ਼ ਕਰਕੇ ਕਿਸੇ ਸੇਵਾ ਖਾਤਾ
ਮੈਨੇਜਰ ਆਏ ਉਹਦੇ ਨਾਲ, ਕਿੰਨੇ ਸਟਾਫ
ਜੀ ਬੇਹੋਸ਼ ਹੋ ਗਏ ਜੀ।
ਕਿੰਨੇ
ਬਾਈ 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 ਬਾਈ, ਪਾਸੇ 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 ਲੈ ਜਾਓ, ਐਂ ਜੀ ਲੈ ਜਾਓ, ਐਂ ਜੀ ਲੈ ਜਾਓ।
ਕਾਗਜ਼ ਦਿਖਾ ਦਿਓ। ਖਾਤੇ ਰਹਿੰਦੇ ਆ।
ਅਜੇ ਜਿਵੇਂ ਜਿਵੇਂ ਪਤਾ ਲੱਗਦਾ, ਉਵੇਂ ਉਵੇਂ ਲੋਕ ਤੁਰੇ ਆਉਂਦੇ ਆ, ਜਿਵੇਂ ਪਤਾ ਲੱਗਦਾ ਕਿਸੇ ਨੂੰ। ਹਾਲਾਂ ਤੱਕ ਤਾਂ ਕਈਆਂ ਨੂੰ ਤਾਂ ਪਿੰਡਾਂ ਦੇ ਵਿੱਚ ਪਤਾ ਵੀ ਨਹੀਂ ਲੱਗਿਆਗਾ।
ਜਦੋਂ ਡਿਟੇਲ ਮੰਗਦੇ ਸੀ, ਕਹਿੰਦੇ ਪ੍ਰਿੰਟਰ ਖਰਾਬ ਆ।
ਪ੍ਰਿੰਟਰ ਖਰਾਬ ਆ, ਬੈਂਕ ਫਿਰ ਕੀ ਕਰਦੀ ਹੈ?
ਜਿਹੜਾ ਸਾਦਿਕ SBI bank ਜਿਹੜੇ ਸਾਡੇ ਉੱਥੇ ਬ੍ਰਾਂਚ ਦੇ ਉੱਤੇ ਇੱਕ ਅਮਿਤ ਢਿੰਗਰਾ ਜਿਹੜਾ ਉੱਥੇ ਬੈਂਕ ਦੇ ਵਿੱਚ ਕਲੈਰੀਕਲ ਤੌਰ ਤੇ ਕੰਮ ਕਰਦਾ ਸੀ, ਤੇ ਉਸ ਤੇ ਅਸੀਂ ਇੱਕ FIR number 100 ਜਿਹੜੀ ਰਜਿਸਟਰਡ ਕੀਤੀ 420 ਦੀ। ਤੇ ਇਹਦੇ ਵਿੱਚ ਹੁਣ ਤੱਕ ਜਿਹੜਾ SBI bank ਦੇ ਵਿੱਚ 130 ਕੰਪਲੇਂਟਸ ਆਈਆਂ, ਜਿਹਦੇ ਵਿੱਚ ਕੋਈ ਅਮਿਤ ਢਿੰਗਰਾ ਵੱਲੋਂ 6 ਕਰੋੜ ਦੀ ਜਿਹੜੀ ਠੱਗੀ ਸਾਹਮਣੇ ਆਈ ਹੈ। ਤੇ ਇਸ ਦੇ ਸੰਬੰਧ ਵਿੱਚ ਇਸ ਨੇ ਆਦੀ ਪਤਨੀ ਜਿਹੜੀ ਰੁਪਿੰਦਰ ਕੌਰ ਸੀ, ਤੇ ਉਸ ਦੇ ਅਕਾਊਂਟ ਦੇ ਵਿੱਚ ਵੀ ਕਾਫੀ ਵੱਡੀ ਮਾਤਰਾ ਵਿੱਚ ਪੈਸੇ ਜਿਹੜੇ ਟ੍ਰਾਂਸਫਰ ਕੀਤੇ ਹੋਏ ਸੀ। ਤੇ ਉਸ ਸੰਬੰਧ ਵਿੱਚ ਸਾਨੂੰ ਇਹ ਕੰਪਲੇਂਟ SBI bank ਵੱਲੋਂ ਜਿਹੜੀ ਉੱਥੇ ਟੀਮ ਗਠਿਤ ਕੀਤੀ ਹੋਈ ਹੈ, ਉਹਨਾਂ ਸਾਨੂੰ ਭੇਜੀ ਸੀ, ਤੇ ਉਸ 'ਤੇ ਅਸੀਂ ਇਸ ਦੀ ਪਤਨੀ ਨੂੰ ਨੋਮੀਨੇਟ ਕਰਕੇ ਉਸ ਦੀ ਗ੍ਰਿਫਤਾਰੀ ਪਾ ਲਈ। ਤੇ ਜਿਹੜੀ ਸਾਡੀ ਇਸ ਦੇ ਵਿੱਚ ਜਿਹੜੀ ਪੁਲਿਸ ਵੱਲੋਂ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੇ ਅਮਿਤ ਢਿੰਗਰਾ ਨੂੰ ਜਿਹੜਾ ਗ੍ਰਿਫਤਾਰ ਕਰਨ ਵਾਸਤੇ ਸਾਡੀਆਂ ਟੀਮਾਂ ਬਣੀਆਂ ਹੋਈਆਂ ਨੇ, ਅਸੀਂ ਅਲੱਗ-ਅਲੱਗ ਥਾਵਾਂ 'ਤੇ ਰੇਡ ਕਰ ਰਹੇ ਹਾਂ। ਤੇ ਜਿਵੇਂ ਅੱਗੇ ਹੋਰ ਵੀ ਜੇ ਕੋਈ ਚੀਜ਼ ਸਾਹਮਣੇ ਆਏਗੀ ਤਾਂ ਉਸੇ ਤਰ੍ਹਾਂ ਹੀ ਜਿਹੜੀ ਇਸ।